ਲਓ ਜੀ, ਸੀਮੈਂਟ ਆ ਗਿਆ।
ਵੇਖੀ ਨੀ ਆਹ ਲੋਬੀ ਆ।
ਕੋਈ ਨਹੀਂ, ਕਰਾ ਲਾਂਗੇ ਯਾਰ।
ਭੋਲੇ ਨੇ ਕਹੀ ਚੱਕ ਲਈ, mistri ਨੇ ਕਰੰਡੀ ਚੱਕ ਲਈ।
ਤੂੰ ਵੀ ਜੋ ਭੈਣ ਇਹ ਦੱਸ ਇਹ ਕੰਮਾਂ ਨੂੰ
ਦੋ ਬੱਠਲ ਉਹੀ ਅੱਧੇ ਕੋਚ ਪਏ ਸੀ
ਹੈਂ?
ਨਹੀਂ ਤਾਂ ਜਸਵੀਰ ਕਰਦਾ ਵੀ ਮੇਰੀਆਂ ਵੀਡੀਓ
ਉੱਥੇ।
ਹਾਂ, ਓ ਮਾਈ ਗੋਡ, ਓਹੋ, ਜਿਵੇਂ
ਬਣਾਉਂਦਾ। ਦੁਪਹਿਰੇ ਚਾਹ ਕਿਹਨੇ ਡੋਲ ਲਈ ਉੱਥੇ ਲੌਬੀ ਦੇ ਵਿੱਚ? ਕਿ ਪੀਤੀ ਨਹੀਂ?
ਦੁਪਹਿਰੇ ਤਾਂ ਪੀਤੀ ਸੀ ਲੋਬੀ ਚ ਪੀਤੀ ਉੱਤੇ ਸਾਰਿਆਂ ਨੇ ਜੀ।
ਇਹ ਸਾਡੇ ਬੈਠੇ ਬੇਬੇ ਬਾਪੂ ਜੀ,
ਹੈ?
ਚਾਹ ਤਾਂ ਪੀਤੀ ਉੱਤੇ ਸਾਰਿਆਂ ਨੇ ਜੀ।
ਇਹ ਸਾਡੇ ਬੈਠੇ ਬੇਬੇ ਬਾਪੂ ਜੀ ਕੰਮ ਕਰਾ ਰਹੇ ਆ।
ਇਹ ਪਾਣੀ ਡੁੱਲਿਆ ਜੀ ਉਹਦਾ ਮੈਨੂੰ ਲੱਗਦਾ।
ਹਾਂ,
ਪਾਣੀ ਡੁੱਲਿਆ ਉਹ?
ਪਾਣੀ ਪਾਣੀ ਭਿੰਦਰ ਨੇ ਲਾਇਆ ਨਾ ਉਹ।
ਪਾਣੀ ਪੂਣੀ ਨਾ, ਚਾਹ ਤਾਂ
ਮੈਨੂੰ ਤਾਂ ਲੱਗਦੀ ਚਾਹ ਡੁੱਲੀ ਹੋਣੀ ਲੌਬੀ 'ਚ ਮੰਜੇ ਤੇ।
ਨਹੀਂ ਨਹੀਂ ਨਹੀਂ, ਮੰਜੇ ਤੇ
ਚਾਹ ਤਾਂ ਪੀਤੀ ਜੀ ਉੱਤੇ ਸਾਰਿਆਂ ਨੇ।
ਹਾਏ।
ਨਹੀਂ, ਥੱਲੇ ਵੀ ਡੁੱਲੀ ਪਈ ਵਾਵਾ
ਡਿਸਕਸ ਹੋ ਰਹੀ ਹੈ।
ਉਹ ਪਾਣੀ ਆ ਜੀ।
ਖਰਾਬ ਹੁੰਦੀ।
ਪਾਣੀ ਆ ਪਾਣੀ।
ਪਾਣੀ ਆ? ਅੱਛਾ।
ਹੁਣ ਮੇਰਾ ਕੈਂਪਰ ਪਿਆ ਸੀ, ਉੱਥੋਂ ਕੀਤਾ ਹੋਣਾ mistri ਨੇ।
ਅੱਛਾ, ਪਾਣੀ ਹੋ ਗਿਆ ਫਿਰ। ਭਾਂਡੇ ਨਾ ਸਾਰੇ ਰੱਖ ਕੇ ਭਾਂਡੇ ਲੈ ਜਾਣਗੇ ਫਿਰ ਥੱਲੇ।
ਉਹ ਪਾਣੀ ਉੱਤੇ ਨਾ ਰੇਤਾ ਜਿਹਾ ਉੱਡ ਉੱਡ ਕੇ ਪੈ ਗਿਆ ਹੋਊਗਾ, ਤਾਂ ਲੱਗਦਾ ਉਹ ਚਾਹ ਹੀ ਹੈਗਾ।
ਬਸ ਆਈਂ ਹੋਊਗਾ।
ਭੋਲਾ ਜੀ, ਭੋਲਾ ਜੀ, ਸਤਿ ਸ਼੍ਰੀ ਅਕਾਲ।
ਹਾਂ।
ਇਹ ਸੀਮੈਂਟ ਦਾ ਫਰਕ ਜਿਹਾ ਕਿਵੇਂ ਲੱਗਦਾ ਪਿਆ ਯਾਰ ਇਹਦਾ?
ਉਹੀ ਸੀਮੈਂਟ
ਕਿਵੇਂ?
ਹੈਂ, ਉਹਦਾ ਤੇ ਇਹਦਾ।
ਫਰਕ ਕੀ ਹੋਣਾ?
ਇਹ ਰੇਤਾ ਕੱਲਾ।
ਇਹ ਰੇਤਾ
ਅੱਛਾ, ਰੇਤਾ।
ਇਹ ਇਕੱਲਾ ਰੇਤਾ ਹੀ ਹੈ ਜੀ।
ਉਲਝ ਗਿਆ।
ਅੱਛਾ,
ਉਹ ਗੱਟਿਆਂ ਚੋਂ ਕੱਢਿਆ ਨਾ, ਰਲਿਆ ਹੋਇਆ ਸੀ, ਕੱਢੇ ਹੋਣਾ ਤਾਂ ਕਰਕੇ।
ਤੂੰ ਚਾਹ ਨਹੀਂ ਪੀਤੀ ਹਜੇ। ਹਾਂ।
ਪੜਦਾ ਕਰੋ
ਇੱਕ ਭੋਲੇ ਗੱਟਾ ਅੰਦਰ ਵੀ ਪਿਆ ਹੋਊਗਾ ਮੈਨੂੰ ਲੱਗਦਾ ਯਾਰ ਆਪਣਾ, ਅੱਧਾ ਕੁ ਗੱਟਾ ਚਵਾਰੇ 'ਚ।
ਕਾਹਦੇ? ਉਹ ਚੱਕ ਲਿਆ ਸੀਗਾ ਜੀ।
ਚੱਕ ਲਿਆ?
ਇੱਥੇ।
ਸੀਮੈਂਟ ਦਾ।
ਹਾਂ।
ਉਹ ਇੱਕ ਦਿਨ ਆ ਨਹੀਂ ਲਾਈ ਸੀਗੀ।
ਅੱਛਾ, ਸ਼ੱਕ ਪੈਂਦਾ ਮੈਨੂੰ। ਭਿੰਦਰ ਆ ਗਿਆ ਜਾਵੜੋ।
ਕੋਈ ਨਹੀਂ ਆਇਆ ਤਾਂ ਕਰੀ ਜਾਂਦਾ ਉਹ ਆਪਦਾ ਕੰਮ ਆ।
ਭਿੰਦਰ ਕਰੀਆਂ, ਭਿੰਦਰ ਦੀ ਨਹੀਂ ਕਰਨ ਦੀ ਲੋੜ, ਭਿੰਦਰ ਕਰੀ ਜਾਂਦਾ।
ਅੱਛਾ, ਚਾਹ ਚੁ ਪਿਆਓ ਉਹਨੂੰ।
ਇਹ ਉਹ ਪੀਂਦਾ ਹੀ ਨਹੀਂ ਚਾਹ ਹੁਣ।
ਚਾਹ ਪੀਂਦਾ ਹੀ ਨਹੀਂ, ਚਾਹ ਤਾਂ ਪੀਂਦਾ ਉਹ।
ਅੱਛਾ, ਸਾਡਾ ਇੱਕ mistri ਚਾਹ ਹੀ ਨਹੀਂ ਪੀਂਦਾ ਭਾਈ, ਉਹਦੇ ਮੁੰਡੇ ਦੀ ਭੋਲਾ ਚਾਹ ਪੀ ਲੈਂਦਾ।
ਆਪਣੇ ਰੂੜੀ ਨਹੀਂ ਪੀਂਦੀ ਕੰਮ ਵਾਲੀ।
ਹੈਂ, ਉਹ mistri ਜੀ ਬਲੌਗ ਬਣੀ ਜਾਂਦਾ, ਡਿੱਗ ਪਏ ਸੀਗੇ, ਵੀਡੀਓ 'ਚ ਆ ਜਾਓਗੇ।
ਵੇਖੀ ਬਾਈ ਡਿੱਗ ਪਿਆ।
ਨਾ ਬਣਾਇਆ ਕਰ ਯਾਰ।
ਤਾਈ ਤਾਂ ਬਾਈ ਕਹੀ ਜਾਂਦਾ ਸੀਗਾ ਉਹ ਲਿਆ ਕੇ ਲਾਓ, ਭੂਤ ਲਿਆ ਲਿਆ ਕੇ ਲਾਓ
ਨਾ ਬਣਾਇਆ ਕਰ ਯਾਰ।
ਆਹ ਹੀ ਨਹੀਂ mistri ਕੰਮ ਕਰਦੇ, ਥੱਲੇ ਵਾਲੇ ਬੰਦੇ ਕੋਲੇ ਨਹੀਂ ਬਹਿਣ ਦੀ ਲੋੜ।
ਬਾਈ।
ਹਾਂ,
ਹੈਂ?
ਆਹ ਜਿਹੜੇ ਦੋ mistri ਲੱਗੇ, ਇਹਨਾਂ ਤੋਂ ਕੰਮ ਕਰਾਉਣਾ ਪੈਂਦਾ ਕਹਿ ਕੇ।
ਨਹੀਂ, ਉਹ ਬੰਦਾ ਹੋਰ ਹਿਸਾਬ ਆ।
ਉਹ ਯਾਰ ਨਾਮਧਾਰੀ ਹੈ ਨਾ।
ਤੇਰੇ ਅੰਕਲ ਦਾ ਦੋਸਤ ਆ ਉਹ।
ਉਧਰਲੇ ਨਾ ਪਾ ਉੱਤੇ ਪਾਣੀ ਬਾਈ, ਉਤਲੀ ਕੰਧ ਤੇ ਨਾ ਪਾ।
ਨਾ ਯਾਰ, ਅੱਗੇ ਅੱਗੇ ਹੋ ਗਿਆ ਸੀ ਕੰਮ।
ਨਾ ਪਾ ਮੇਰੇ ਘਰੇ। ਆਪਾਂ ਇਹ ਵਿੱਚ ਪਾਉਣਾ।
ਆਹ ਕੰਧ ਹੋ ਗਈ ਆ ਪਲਸਤਰ ਪੜਦੀ, ਬਾਕੀ ਹੋਈ ਜਾਂਦੀ ਹੈ।
ਗਿੱਲਾ ਕਰ।
ਆਹ ਹੋ ਗਈ ਹੈ ਕੰਧ ਪਲਸਤਰ।
ਜੇ ਕੱਲ ਵੀ ਘਰ ਨਹੀਂ ਤੇ ਬਸ
ਉਧਰ ਵੀਡੀਓ ਬਣਾਈ ਜਾਂਦਾ।
ਚਾਹ ਛੱਡ।
ਇਹ ਵਿਹਲਾ ਕੰਮ ਕਰਕੇ ਜਿਹੜਾ ਨਹੀਂ ਪਾਇਆ
ਆਹੋ।
ਉਹ ਪਿਆ ਸਾਰਾ ਮਿੱਟੀ।
ਪਾਣੀ ਪਾ ਦੇ, ਹਰਾ ਵੀ ਪਾ ਦੇ।
ਭੂਤ ਜਾਂਦੀ ਵੇਖ ਪਾਇਆ।
ਇੱਕ ਹੋਰ ਲਿਆਵਾਂਗੇ।
ਪੈਂਦੀ ਸੀ ਹੁਣ ਮੈਂ ਤੇ ਪਿਆ ਨਹੀਂ ਜਾਂਦਾ।
ਪ੍ਰਭਾ ਆ ਗਿਆ? ਪ੍ਰਭਾ ਸੌਂ ਗਿਆ?
ਪ੍ਰਭੂ ਵੀ ਆ ਗਈ, ਉਹ ਵੀ ਆ ਗਈ, ਅਮਨ ਵੀ ਆ ਗਈ।
ਕਹਿੰਦੇ ਆ ਗਈ ਸੀ।
ਲੈ ਕੇ ਆਉਂਦਾ ਤਾਂ।
ਢੀਲ ਕਹਿੰਦਾ।